ਜੇਲ੍ਹ 'ਚ ਬੰਦ ਬਿਕਰਮ ਸਿੰਘ ਮਜੀਠੀਆ ਦੀ ਬੈਰਕ ਚੇਂਜ ਮਾਮਲੇ ਉੱਤੇ ਲਗਾਈ ਗਈ ਅਰਜ਼ੀ ਤੇ ਸੁਣਵਾਈ ਅਠਾਈ ਅਗਸਤ ਤੱਕ ਮੁਲਤਵੀ ਕੀਤੀ ਗਈ ਹੈ। ਬਿਕਰਮ ਮਜੀਠੀਆ ਦੇ ਵਕੀਲ ਦਮਨਬੀਰ ਸਿੰਘ ਸੋਬਤੀ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਇੱਕ ਵਾਰ ਫਿਰ ਸਰਕਾਰੀ ਪੱਖ ਦੇ ਵਕੀਲ ਕੋਰਟ ਨੂੰ ਗੁੰਮਰਾਹ ਕਰਕੇ ਅਠਾਈ ਤਰੀਕ ਲੈ ਗਏ ਨੇ।
ਤੁਸੀਂ ਕਹਿੰਦੇ ਹੋ ਜੀ ਕਿ ਜੇਲ ਮੈਨੂਅਲ ਜੇਲ ਮੈਨੂਅਲ ਡਿਸਕ੍ਰੀਸ਼ਨ ਹੈ। ਤੁਸੀਂ ਮਲਟੀਪਲ ਐਫਆਈਆਰਸ ਕਰਤੀਆਂ, ਤੁਸੀਂ ਵਕੀਲ ਨੂੰ ਪੰਦਰਾਂ ਮਿੰਟ ਮਿਲਣ ਦੋਗੇ ਹਫਤੇ 'ਚ? ਤੁਸੀਂ ਵਾਈਫ ਨੂੰ ਨਹੀਂ ਮਿਲਣ ਦੇ ਰਹੇ ਕਿ ਤੁਸੀਂ ਇੱਕ ਪਾਸੇ ਤੁਸੀਂ ਕਹਿ ਰਹੇ ਹੋ, ਬੜਾ ਕਲੀਅਰਲੀ ਕਹਿ ਰਹੇ ਹੋ ਕਿ ਉਹਨੂੰ ਸਿਕਿਉਰਿਟੀ ਦਾ ਇੰਨਾ ਇਸ਼ੂ ਹੈ ਕਿ ਕਿਸੇ ਕਿਸੇ ਨੂੰ ਅਸੀਂ ਸ਼ਕਲ ਨਹੀਂ ਦਿਖਾਉਣਾ ਚਾਹੁੰਦੇ। ਫਿਰ ਜ- ਜਿੱਥੇ ਤੇਰਾਂ ਸੌ ਪ੍ਰਿਜ਼ਨਰ ਹੈ, ਤੁਸੀਂ ਉੱਥੇ ਫੈਮਿਲੀ ਨੂੰ ਮਿਲਣ ਲਾਓਗੇ? ਤੁਸੀਂ ਡਿਸਕ੍ਰੀਸ਼ਨ ਕਿਸ ਵਾਸਤੇ ਯੂਜ਼ ਕਰ ਰਹੇ ਹੋ? ਜਿੱਥੇ ਜੋ ਤੁਹਾਨੂੰ ਸੂਟ ਕਰਦਾ, ਤੁਸੀਂ ਉਹ ਕਰ ਲੈਂਦੇ ਹੋ। ਤੁਸੀਂ ਇੱਕ ਸਟੈਂਡ ਤੇ ਰੱਖੋ, ਉਹਨੂੰ ਸਿਕਿਉਰਿਟੀ ਥ੍ਰੈਟ ਹੈ ਜਾਂ ਨਹੀਂ ਹੈ। ਫਿਰ ਤੇਰਾਂ ਸੌ ਬੰਦਿਆਂ ਨਾਲ ਉਹਨੂੰ ਤੇ ਉਹਦੇ ਪਰਿਵਾਰ ਨੂੰ ਵਾੜ ਦੋਗੇ, ਉਹ ਵੀ ਦਸ ਮਿੰਟ ਵਾਸਤੇ? ਤੁਸੀਂ ਆਪਣੇ ਕਿਹੜੇ ਬੰਦੇ ਨੂੰ, ਕਿਹੜੇ ਮਿਨਿਸਟਰ ਨੂੰ, ਕਿਹੜੇ ਐਮਐਲਏ ਨੂੰ ਡਿਊਟੀ 'ਚ ਨਹੀਂ ਮਿਲਣ ਦਿੰਦੇ? ਤੁਸੀਂ ਉਹਦੇ ਫੰਡਾਮੈਂਟਲ ਰਾਈਟਸ ਤੁਸੀਂ ਇਦਾਂ ਨਹੀਂ ਲੈ ਕੇ ਜਾ ਸਕਦੇ। You cannot do it. ਜਿਹੜੇ ਇਹ ਅਫਸਰ ਕਰਦੇ ਪਏ ਨੇ, ਜੋ ਹੱਥ ਠੋਕੇ ਬਣੇ ਪਏ ਨੇ ਭਗਵੰਤ ਸਿੰਘ ਮਾਨ ਦੇ, ਉੱਪਰੋਂ ਹੁਕਮ ਆਇਆ। ਹਰ ਵਾਰੀ ਅਸੀਂ ਐਪਲੀਕੇਸ਼ਨ ਫਾਈਲ ਕਰਦੇ ਹਾਂ, ਹਰ ਵਾਰੀ ਅਸੀਂ ਸਟੇਟਮੈਂਟ ਰਿਕੁਐਸਟ ਕਰਦੇ ਹਾਂ ਕਿ ਵਾਈਫ ਨੂੰ ਮਿਲਣ ਦਿਓ। ਉਹ ਜਿਹੜੇ ਕੱਲ ਲੰਗਾਹ ਸਾਹਿਬ ਮਿਲਣ ਗਏ, ਪਹਿਲਾਂ ਦਲਜੀਤ ਸਿੰਘ ਚੀਮਾ ਜੀ ਮਿਲਣ ਗਏ, ਉੱਥੇ ਅਰਸ਼ ਕਲੇਰ ਮਿਲਣ ਜਾਂਦੇ ਆ, ਕਿਉਂ ਨਹੀਂ ਮਿਲਣ ਜਾਂਦੇ ਰਹੇ? What is the whole ਡਰ ਕੀ ਹੈ? ਉਹ ਕਿਹੜੀ, ਸਰ ਮੈਨੂੰ ਦੱਸੋ ਜੀ, ਇਹ ਡਿਸਪ੍ਰੋਪੋਰਸ਼ਨ ਐਸੈਟ ਦਾ ਕੇਸ ਹੈ। ਤੁਸੀਂ ਮੈਨੂੰ ਦੱਸ ਦਿਓ ਕਿ ਟਾਡਾ ਦਾ ਕੇਸ ਹੈ? ਸਿਕਿਉਰਿਟੀ ਰੀਜ਼ਨ ਨਹੀਂ ਹੈ, ਭਗਵੰਤ ਸਿੰਘ ਮਾਨ ਦੀ ਈਗੋ ਹੈ ਤੇ ਉੱਥੇ ਜਿਹੜੇ ਲੋਕਲ ਬੰਦੇ ਪੋਸਟਡ ਨੇ ਜੇਲ੍ਹ 'ਚ, ਉਹ ਭਗਵੰਤ ਸਿੰਘ ਮਾਨ ਦੀ ਜਿਹੜੀ ਈਗੋ ਨੂੰ ਮਸਾਜ ਕਰ ਰਹੇ ਆ।